ਮੇਰਾ ਨਾਮ ਅਸ਼ੋਕ ਕੁਮਾਰ ਮੱਖਣ, ਸਾਬਕਾ ਸਰਪੰਚ ਉੱਭਾਵਾਲ।
ਕੀ ਕਹਿਣਾ ਚਾਹੁੰਦੇ ਹੋ, ਕੱਲ੍ਹ ਨੂੰ ਢੀਂਡਸਾ ਸਾਹਿਬ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ ਪਿੰਡ ਉੱਭਾਵਾਲ ਦੇ ਵਿੱਚ?
ਕੱਲ੍ਹ ਦੀਆਂ ਜਿਹੜੇ ਤਿਆਰੀਆਂ ਨੇ ਉਹ ਮੁਕੰਮਲ ਕੀਤੀਆਂ ਗਈਆਂ ਜੀ। ਸਰਦਾਰ ਢੀਂਡਸਾ ਸਾਹਿਬ ਬਹੁਤ ਉੱਘੇ ਸਿਆਸਤਦਾਨ ਸੀ, ਬਹੁਤ ਦਰਵੇਸ਼ ਸਿਆਸਤਦਾਨ ਸੀ ਵੀ ਉਹਨਾਂ ਨੇ ਹਮੇਸ਼ਾ ਹੀ ਸਾਰੇ ਵਰਗ ਨੂੰ ਨਾਲ ਲੈ ਕੇ ਚੱਲੇ ਨੇ ਔਰ ਹਿੰਦੂ ਸਿੱਖ ਏਕਤਾ ਦਾ ਉਹਨਾਂ ਨੇ ਨਾਅਰਾ ਦਿੱਤਾ ਹੈ ਤੇ ਕਦੇ ਵੀ ਉਹਨਾਂ ਨੇ ਆਪਣੇ ਦਰ ਤੋਂ ਕੋਈ ਖਾਲੀ ਨਹੀਂ ਮੋੜਿਆ। ਉਹਨਾਂ ਵਰਗਾ ਸਿਆਸਤਦਾਨ ਬਣਨਾ ਬਹੁਤ ਔਖਾ ਜੀ।
ਅਗਰ ਕੱਲ੍ਹ ਅੰਤਿਮ ਸੰਸਕਾਰ ਦੀ ਗੱਲ ਕਰੀਏ ਤਾਂ ਕਿੰਨੇ ਵਜੇ ਕੀਤਾ ਜਾਏਗਾ, ਕਿੰਨੇ ਲੋਕਾਂ ਦੇ ਆਉਣ ਦੀ ਉਮੀਦ ਹੈ?
ਕੱਲ੍ਹ ਨੂੰ ਜਿਹੜਾ ਅੰਤਿਮ ਸੰਸਕਾਰ ਸੰਸਕਾਰ ਹੈ ਜੋ ਤਿੰਨ ਵਜੇ ਕੀਤਾ ਜਾਊਗਾ। ਤਕਰੀਬਨ ਵੀਹ ਹਜ਼ਾਰ ਲੋਕਾਂ ਦੇ ਇਕੱਠ ਦੇ ਆਉਣ ਦੀ ਸੰਭਾਵਨਾ ਹੈ। ਉਹਨਾਂ ਲਈ ਜਿਹੜੇ ਟੈਂਟ ਨੇ, ਹੋਰ ਸਾਰੇ ਲੰਗਰ ਦੇ ਪ੍ਰਬੰਧ ਕੀਤੇ ਗਏ।
ਅਗਰ ਪਾਰਕਿੰਗ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਇਕੱਠ ਹੋ ਜਾਣਾ, ਪਾਰਕਿੰਗ ਦੀ ਸਮੱਸਿਆ ਤਾਂ ਨਹੀਂ ਆਏਗੀ ਲੋਕਾਂ ਨੂੰ?
ਪਾਰਕਿੰਗ ਦੀ ਜਿਹੜੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ, ਕਿਉਂਕਿ ਪਾਰਕਿੰਗ ਦੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਤੀਹ ਕਿੱਲਿਆਂ ਦੇ ਵਿੱਚ ਤਕਰੀਬਨ ਜਿਹੜੀ ਪਾਰਕਿੰਗ ਹੈ ਉਹ ਰੱਖੀ ਗਈ ਹੈ ਔਰ ਵੀ ਆਈ ਪੀ ਅੱਡ ਅਤੇ ਬਾਕੀ ਦੂਸਰਾ ਅੱਡ, ਵੱਖਰੋ ਵੱਖਰੇ ਪੁਲਿਸ ਨੇ ਜੋ ਆਪਣੇ ਮੁਤਾਬਕ ਵੀ ਪ੍ਰਬੰਧ ਕੀਤੇ ਨੇ, ਪਰ ਅਸੀਂ ਉਹਨਾਂ ਨੂੰ ਜਿਹੜਾ ਪਾਰਕਿੰਗ ਵਾਸਤੇ ਜਗ੍ਹਾ ਉਹ ਦੇ ਦਿੱਤੀ ਹੈ ਜੀ।
ਮੇਰਾ ਨਾਮ ਸਿੰਦਰਪਾਲ ਸਿੰਘ, ਸਾਬਕਾ ਪੰਚਾਇਤ ਮੈਂਬਰ, ਪਿੰਡ ਉੱਭਾਵਾਲ।
ਕੀ ਕਹਿਣਾ ਚਾਹੁੰਦੇ ਹੋ ਭਾਜੀ, ਢੀਂਡਸਾ ਸਾਹਿਬ ਦਾ ਕੱਲ੍ਹ ਅੰਤਿਮ ਸੰਸਕਾਰ ਕੀਤਾ ਜਾਵੇਗਾ ਜੱਦੀ ਪਿੰਡ ਦੇ ਵਿੱਚ?
ਦੇਖੋ, ਸ- ਢੀਂਡਸਾ ਸਾਹਿਬ ਦਾ ਜੋ ਸਾਨੂੰ ਪਿੰਡ ਨੂੰ ਬਹੁਤ ਵੱਡਾ ਘਾਟਾ ਪਏਗਾ ਇਸ ਚੀਜ਼ ਵਿਸ਼ੇ ਤੇ, ਤੇ ਜੋ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਹੈ, ਤੇ ਸਾਡੇ ਸਾਰੇ ਪਿੰਡ ਨੂੰ ਹੀ ਬਹੁਤ ਡੂੰਘੀ ਠੇਸ ਪੁੱਜੀ ਹੈਗੀ, ਤੇ ਸਾਨੂੰ ਇਹੋ ਜਿਹੇ ਜਿਹੜੇ ਸਿਆਸਤਦਾਨ ਸਾਡੇ ਪਿੰਡ ਦੇ ਸੀਗੇ ਮਿਲਣੇ ਨਹੀਂ ਕਦੇ ਇਸ ਤਰ੍ਹਾਂ ਦੇ, ਕਿਉਂਕਿ ਜਦੋਂ ਵੀ ਸਾਡਾ ਪਿੰਡ ਵਾਸੀ ਕਦੇ ਇਹਨਾਂ ਨੂੰ ਮਿਲਣ ਚਲੇ ਜਾਣਾ, ਕਿਸੇ ਵੀ ਕੰਮ ਵਿਸ਼ੇ ਤੇ ਜਾਣਾ, ਤਾਂ ਉਹਨਾਂ ਨੇ ਜੋ ਕੰਮ ਸੀ ਉਹ ਤਾਂ ਕਰਨਾ ਹੀ ਕਰਨਾ ਸੀਗਾ, ਉਸ ਤੋਂ ਬਾਅਦ ਸਾਨੂੰ ਨਾ ਅਲੱਗ ਕਮਰੇ 'ਚ ਲੈ ਜਾਂਦੇ। ਉਹ ਸਾਡੇ ਪਿੰਡ ਬਾਰੇ ਜਾਂ ਪਿੰਡ ਦੇ ਕਿਸੇ ਪ੍ਰਤੀ ਜ- ਜਿਨ੍ਹਾਂ ਪ੍ਰਤੀ ਸਨੇਹ ਸੀ, ਉਹਨਾਂ ਸਾਰੇ ਪਿੰਡ ਬਾਰੇ ਹਾਲ ਚਾਲ ਪੁੱਛਦੇ ਸੀ, ਤੇ ਬਹੁਤ ਵਧੀਆ ਸਾਡੇ ਦਿਲ ਨੂੰ ਅੱਜ ਬਹੁਤ ਠੇਸ ਪੁੱਜੀ ਹੈਗੀ।
ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਕੱਲ੍ਹ ਜਦੋਂ ਅੰਤਿਮ ਸੰਸਕਾਰ ਹੋਵੇਗਾ ਤਾਂ ਤਕਰੀਬਨ ਵੀਹ ਹਜ਼ਾਰ ਲੋਕਾਂ ਦਾ ਇਕੱਠ ਦੇਖਣ ਨੂੰ ਮਿਲੇਗਾ।
ਜੀ ਸਰ, ਤੇ ਤਕਰੀਬਨ ਸਾਰੇ ਕਿ- ਕਿਉਂਕਿ ਆਊਟ ਆਫ ਸਟੇਟ ਜੋ ਵੀ ਆ, ਬਾਹਰੋਂ ਵੀ ਸੰਗਤਾਂ ਆਉਂਦੀਆਂ ਤੇ ਬਾਕੀ ਸਾਡੇ ਸੰਗਰੂਰ।